Jandiala Guru ਤੋਂ 4 ਕਿਲੋਮੀਟਰ ਜੀਟੀ ਰੋਡ ਤੇ ਵਸੇ ਇਤਿਹਾਸਕ ਪਿੰਡ ਮੱਲੀਆਂ ਵਿਖੇ ਸਾਬੀ ਮੈਡੀਕਲ ਸਟੋਰ ਦੇ ਦੋ ਨਕਾਬਪੋਸ਼ ਵਿਅਕਤੀਆਂ ਵੱਲੋਂ ਤਾਬੜਤੋੜ ਫਾਇਰ ਕੀਤੇ ਗਏ ਨੇ। ਦੱਸ ਦਈਏ, ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਜਸਬੀਰ ਸਿੰਘ ਪੁੱਤਰ ਨਿਹਾਲ ਸਿੰਘ ਵਾਸੀ ਮੱਲੀਆਂ ਨੇ ਦੱਸਿਆ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਹੀ ਆਪਣਾ ਮੈਡੀਕਲ ਸਟੋਰ ਹੈ ਅਤੇ ਉਹ ਦੁਪਹਿਰ ਰੋਟੀ ਖਾਣ ਵਾਸਤੇ ਆਪਣੇ ਘਰ ਜਿਹੜਾ ਹੈ ਉੱਪਰ ਆਇਆ ਹੋਇਆ ਸੀ ਤੇ ਉਸਨੇ ਦੱਸਿਆ ਕਿ ਮੇਰੇ ਪਿਤਾ ਜੀ ਮੈਡੀਕਲ ਸਟੋਰ ਤੇ ਬੈਠੇ ਸਨ ਤੇ ਅਚਾਨਕ ਹੀ 1:30 ਵਜੇ ਦੁਪਹਿਰ ਦੋ ਨਕਾਬਪੋਸ਼ ਵਿਅਕਤੀ ਜੋ ਕਿ ਸਪਲੈਂਡਰ ਮੋਟਰਸਾਈਕਲ ਤੇ ਆਏ ਅਤੇ ਅੱਡੇ ਵਾਲੇ ਪਾਸਿਓਂ ਪਿੰਡ ਦੇ ਵਿੱਚ ਜਿਹੜੇ ਨੇ ਉਹ ਆਏ ਨੇ ਤੇ ਮੈਡੀਕਲ ਸਟੋਰ ਦੇ ਸਾਹਮਣੇ ਖਲੋ ਕੇ ਬੜੇ ਹੀ ਨਿਡਰ ਹੋ ਕੇ ਤਾਬੜਤੋੜ ਗੋਲੀਆਂ ਚਲਾਉਣੀਆਂ ਜਿਨ੍ਹਾਂ ਨੇ ਸ਼ੁਰੂ ਕਰ ਦਿੱਤੀਆਂ, ਜਿਸ ਵਿੱਚ ਬਾਹਰ ਕੈਬਨ ਦੇ ਬਣੇ ਸ਼ੀਸ਼ੇ ਨੂੰ ਆਰ-ਪਾਰ ਕਰਦੀਆਂ ਹੋਈਆਂ ਗੋਲੀਆਂ ਅੰਦਰ ਦਵਾਈਆਂ ਵਾਲੇ ਰੈਕ ਤੇ ਵੀ ਜਾ ਵੱਜੀਆਂ ਨੇ, ਜਿਸ ਵਿੱਚ ਕੋਈ ਜਾਨ ਮਾਲ ਦਾ ਨੁਕਸਾਨ ਜਿਹੜਾ ਹੋਣ ਤੋਂ ਬਚ ਗਿਆ ਹੈ। ਤੇ ਇਸ ਸੰਬੰਧੀ ਸਾਬੀ ਮੈਡੀਕਲ ਸਟੋਰ ਦੇ ਮਾਲਕ ਜਸਬੀਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸਾਡੀ ਕੋਈ ਆਪਸੀ ਰੰਜਿਸ਼ ਵੀ ਨਹੀਂ ਹੈ ਤੇ ਇਸ ਸੰਬੰਧੀ ਉਹਨਾਂ ਨੇ ਦੱਸਿਆ ਕਿ ਨਕਾਬਪੋਸ਼ ਵਿਅਕਤੀਆਂ ਨੇ ਮੂੰਹ ਬੰਨੇ ਹੋਏ ਸਨ ਅਤੇ ਮੈਡੀਕਲ ਸਟੋਰ ਦੇ ਸਾਹਮਣੇ ਖਲੋ ਕੇ ਬਿਲਕੁਲ ਨਿਡਰ ਹੋ ਕੇ ਉਹਨਾਂ ਨੇ ਫਾਇਰਿੰਗ ਕੀਤੀ ਹੈ। ਤੇ ਉਹਨਾਂ ਨੇ ਦੱਸਿਆ ਹੈ ਕਿ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜੀ ਹੈ ਉਹ ਕੈਦ ਹੋਈ ਹੈ ਤੇ ਚੈੱਕ ਕੀਤੇ ਗਏ ਨੇ ਤੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਕਿ ਜਾਣਕਾਰੀ ਜਿਹੜੀ ਹੈ ਉਹ ਹਾਸਲ ਹੋ ਸਕੇ। ਤੇ ਉੱਥੇ ਹੀ ਦੱਸ ਦਈਏ, ਐਸਐਚਓ ਹਰਚੰਦ ਸਿੰਘ ਨੇ ਜਿਹੜਾ ਹੈ ਪੱਤਰਕਾਰਾਂ ਨੂੰ ਇਹ ਜਾਣਕਾਰੀ ਦਿੱਤੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਤਹਿਕੀਕਾਤ ਕਰ ਰਹੇ ਹਾਂ। ਤੇ ਉੱਥੇ ਹੀ ਇਹ ਵੀ ਜਾਣਕਾਰੀ ਹਾਸਲ ਕੀਤੀ ਗਈ ਹੈ ਕਿ ਜਿਸ ਮੁਤਾਬਿਕ ਉਹਨਾਂ ਦੇ ਲੜਕੇ ਸਨਮਪ੍ਰੀਤ ਸਿੰਘ ਦਾ ਅਜੇਪਾਲ ਸਿੰਘ ਵਿਰਕ ਦੇ ਨਾਮ ਦੇ ਨਾਲ ਵਿਅਕਤੀ ਦੇ ਨਾਲ ਕੁਝ ਦਿਨ ਪਹਿਲਾਂ ਹੀ ਜਿਹੜੀ ਹੈ ਉਹ ਤਕਰਾਰ ਹੋਈ ਸੀ, ਜਿਸ ਤੋਂ ਬਾਅਦ ਫਿਰ ਇਹਨਾਂ ਨੇ ਮੁੰਡੇ ਨੂੰ ਲੈ ਕੇ ਜਿਹੜਾ ਹੈ ਕਿਸੇ ਢਾਬੇ ਵਿੱਚ ਫਿਰ ਤੋਂ ਇਕੱਠੇ ਹੋ ਕੇ ਪਰ ਕੁਝ ਮੋਤਬਾਰ ਵਿਅਕਤੀਆਂ ਨੂੰ ਵਿੱਚ ਪਾ ਕੇ ਲੜਾਈ ਨੂੰ ਜਿਹੜਾ ਹੈ ਰੋਕਿਆ ਗਿਆ ਸੀ ਤੇ ਫਿਰ ਵੀ ਇਸ ਲੜਾਈ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇੱਕ ਦੂਜੇ ਦੇ ਨਾਲ ਤਕਰਾਰਬਾਜ਼ੀ ਜਿਹੜੀ ਹੈ ਉਹ ਚੱਲ ਰਹੀ ਹੈ।
ਗੋਲੀਆਂ ਦਾ ਹੁਣ ਕੀ ਪਤਾ ਮੈਨੂੰ, ਮੈਂ ਤਾਂ ਅੰਦਰ ਬੈਠਾ ਤੇ ਅੰਦਰ ਬੈਠਿਆਂ ਬਸ ਉਹ ਆਏ ਆ ਕਿਤੇ ਤੇ ਉਹਨਾਂ ਗੋਲੀਆਂ ਚਲਾਤੀਆਂ ਤੇ ਮੈਂ ਬਾਹਰ ਵੇਖਿਆ ਤੇ ਉਹ ਭੱਜ ਗਏ ਆ ਮੋਟਰਸਾਈਕਲ ਤੇ।
ਕਿੰਨੇ ਜਣੇ ਸੀ?
ਦੋ ਜਣੇ।
ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੋਈ ਕਾਰਨ?
ਹੋਰ ਤਾਂ ਕੋਈ ਰੰਜਿਸ਼ ਨਹੀਂ, ਇਹੋ ਮੁੰਡਿਆਂ ਮੰਡਿਆਂ ਦਾ ਹੀ ਹੈਗਾ ਸੀ ਜਿਹੜਾ ਸੋਸ਼ਲ ਮੀਡੀਆ 'ਤੇ ਇੱਕ ਦੂਜੇ ਨੂੰ ਪੋਸਟਾਂ ਪਾਸਟਾਂ ਪਾਉਂਦੇ।
ਲੱਗਦਾ ਕੌਣ ਮੁੰਡੇ ਦਾ ਪਤਾ ਉਹਨਾਂ ਦਾ?
ਉਸ ਤਰ੍ਹਾਂ ਮੇਰਾ ਉਹ ਨਹੀਂ, ਉਹਦਾ ਨਹੀਂ ਕੋਈ ਪਤਾ।
ਇਹ ਪੁਲਿਸ ਨੂੰ
ਦਿੱਤੀ ਇਤਲਾਹ ਜੀ ਇਹਦੇ ਬਾਰੇ? ਪੁਲਿਸ ਨੂੰ ਇਤਲਾਹ ਦਿੱਤੀ ਇਹਦੇ ਬਾਰੇ?
ਹਾਂਜੀ।
ਦਰਖਾਸਤ ਦਿੱਤੀ ਹੈ, ਕੀ ਕਹਿੰਦੇ ਪੁਲਿਸ ਵਾਲੇ ਦੀ ਕਾਰਵਾਈ?
ਪੁਲਿਸ ਵਾਲੇ ਬਿਆਨ ਸਾਡੇ ਲੈ ਲਏ ਆ, ਲਿਖ ਲਏ ਉਹਨਾਂ ਨੇ ਬਸ।
ਕਾਹਦੀ ਦੁਕਾਨ ਕਰਦੇ ਤੁਸੀਂ?
ਮੈਡੀਕਲ ਸਟੋਰ ਆ।
ਮੈਡੀਕਲ ਕਿਹੜੀ ਜਗ੍ਹਾ ਜੀ?
ਆਹ ਵੇਖੋ ਇੱਥੇ।
ਪਿੰਡ ਮੱਲੀਆਂ। ਪਿੰਡ ਮੱਲੀਆਂ।
ਹਾਂ, ਕੀ ਮੰਗ ਕੀ ਕਰਦੇ ਹੋ?
ਅਸੀਂ ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਅਸੀਂ ਮੰਗ ਕਰਨੀ।
ਮੇਰਾ ਨਾਂ ਜੀ ਇੰਦਰਜੀਤ ਸਿੰਘ ਮੱਲੀ।
ਹਾਂਜੀ, ਅੱਜ ਜਿਹੜੀ ਇੱਥੇ ਗੋਲੀ ਚੱਲੀ ਮੈਡੀਕਲ ਸਟੋਰ ਤੇ, ਕੀ ਗੱਲ ਹੋਈ ਹੈ?
ਇਹ ਜੀ ਸਾਡਾ ਭਤੀਜਾ ਵਾ, ਉਹਦਾ ਗਾੜੀ ਬੇਟਾ ਵਾ, ਪੋਤਰਾ ਸਾਡਾ, ਉਹਨੇ ਮੈਡੀਕਲ ਸਟੋਰ ਇੱਥੇ ਪਾਇਆ ਤੇ ਉਹ ਦੁਪਹਿਰ ਨੂੰ ਅਚਨਚੇਤ ਬੈਠੇ ਸੀਗੇ ਉਹਦੇ ਫਾਦਰ ਸਾਹਿਬ ਜਸਵੀਰ ਸਿੰਘ ਦੀ ਨਿਹਾਲ ਸਿੰਘ, ਉਹ ਦੋ ਅਣਪਛਾਤੇ ਵਿਅਕਤੀ ਆਏ, ਉਹਨਾਂ ਦੇ ਮੂੰਹ ਸਿਰ ਬੱਧੇ ਸੀ, ਉਹਨਾਂ ਨੇ ਆਣ ਕੇ ਗੋਲੀਆਂ ਚਲਾਤੀਆਂ ਸਿੱਧੀਆਂ।
ਜੋ ਕਿ ਸਾਡੀ ਉਹ ਚੰਗੀ ਕਿਸਮਤ ਹੀ, ਉਹ ਪਰਮੇਸ਼ਰ ਜਾਣਦਾ ਵੀ ਜਿਹੜਾ ਉਹ ਸਾਈਡ 'ਤੇ ਡਿੱਗ ਪਿਆ ਗੋਲੀ ਲੱਗਣ ਤੋਂ ਬਗੈਰ ਹੀ, ਉਹ ਗੋਲੀ ਤੋਂ ਬਚ ਗਏ। ਬਾਕੀ ਉਹਨਾਂ ਨੇ ਸਾਡਾ ਬੜਾ ਤਗੜਾ ਨੁਕਸਾਨ ਕਰ ਦੇਣਾ ਸੀ ਅਤੇ ਸਾਡੀ ਕੋਈ ਰੰਜਿਸ਼ ਨਹੀਂ ਕਿਸੇ ਦੇ ਨਾਲ ਹੀ, ਨਾ ਪਿੰਡ 'ਚ ਨਾ ਇਲਾਕੇ ਦੇ ਵਿੱਚ। ਅਤੇ ਕੋਈ ਬੱਚਿਆਂ ਬੱਚਿਆਂ ਦੀ ਆ, ਜਦੋਂ ਕਦੇ ਸਕੂਲ ਟਾਈਮ 'ਤੇ ਪੁਰਾਣਾ ਕੋਈ ਹੋਊਗਾ ਇਹਨਾਂ ਦਾ ਡਿਸਪਿਊਟ, ਉਹਦੇ ਵਿੱਚ ਸਾਨੂੰ ਨਹੀਂ ਪਤਾ, ਪਰ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ।
ਕਿੰਨੀਆਂ ਗੋਲੀਆਂ ਚੱਲੀਆਂ?
ਇੱਥੇ ਜੀ 4 ਗੋਲੀਆਂ ਚੱਲੀਆਂ ਜੀ।
ਕਿੰਨੀਆਂ ਬਰਾਮਦ ਕਿੰਨੀਆਂ ਹੋਈਆਂ?
ਤਿੰਨ
ਬਰਾਮਦ ਕਹਿੰਦੇ 3 ਹੋਈਆਂ ਜੀ।
ਤਿੰਨ ਹੋਈਆਂ, ਤਿੰਨ ਹੀ ਚੱਲੀਆਂ, ਤਿੰਨ ਹੀ ਬਰਾਮਦ ਹੋਈਆਂ, ਚੌਥਾ
ਤਿੰਨ ਤਿੰਨ ਬਰਾਬਰ, ਤਿੰਨ ਹੀ ਚੱਲੀਆਂ
ਚਲੋ, ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕਰ ਦਿੱਤਾ ਗਿਆ?
ਇੱਕ ਬੈਕ ਫਾਇਰ।
ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਜੀ, ਪੁਲਿਸ ਨੇ ਸਾਡੀ ਪੂਰੀ ਹੈਲਪ ਕੀਤੀ ਆ, ਪੂਰੀ ਮਦਦ ਕੀਤੀ ਆ, ਪੁਲਿਸ ਮੌਕੇ 'ਤੇ ਆਈ ਆ।
ਉਹ ਉਸੇ ਵੇਲੇ ਆ ਗਈ 15 ਮਿੰਟਾਂ ਬਾਅਦ।
ਅਤੇ ਮੰਗ ਸਾਨੂੰ ਇਨਸਾਫ ਚਾਹੀਦਾ ਜੀ।
ਕੀ ਮੰਗ ਕਰਦੇ ਹੋ?
ਸਾਨੂੰ ਤਾਂ ਹੁਣ 24 ਘੰਟੇ ਦਾ ਖਤਰਾ ਪੈ ਗਿਆ। 24 ਘੰਟੇ ਹੀ ਸਾਨੂੰ ਜਿੰਨਾ ਸਾਡਾ ਪਰਿਵਾਰ ਆ ਇਹ ਖਤਰੇ ਦੇ ਵਿੱਚ ਹੀ ਆ। ਅਸੀਂ ਡਿਪਾਰਟਮੈਂਟ ਤੋਂ ਮੰਗਦੇ ਹਾਂ ਵੀ ਸਾਡਾ ਹੈਲਪ ਅਤੇ ਸਾਡੀ ਸੁਰੱਖਿਆ ਜਿਹੜੀ ਉਹ ਯਕੀਨੀ ਬਣਾਈ ਜਾਵੇ।
ਕਿਸੇ ਵੇਲੇ ਵੀ ਕੁਝ ਹੋ ਸਕਦਾ ਜੀ ਦੁਬਾਰਾ ਫਿਰ।
ਇਸ ਸਾਲ ਜਿਹੜੀ ਮੱਲੀਆਂ ਪਿੰਡ ਵਿੱਚ ਗੋਲੀ ਚੱਲੀ ਹੈ, ਕੀ ਗੱਲ ਹੈ?
ਸਾਨੂੰ 1:45 ਵਜੇ ਇਹਦੀ ਸੂਚਨਾ ਮਿਲੀ ਸੀਗੀ ਵੀ ਮੱਲੀਆਂ ਪਿੰਡ ਦੇ ਵਿੱਚ ਫਾਇਰ ਹੋਇਆ ਵਾ। ਅਸੀਂ ਤੁਰੰਤ ਮੌਕੇ 'ਤੇ ਵਿਦਇਨ ਨੋ ਟਾਈਮ ਪਹੁੰਚੇ ਆ। ਪਹੁੰਚ ਕੇ ਤਸਦੀਕ ਕੀਤੀ ਆ CCTV ਦੇ ਆਧਾਰ 'ਤੇ ਵੀ ਅਤੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਆ। ਉਹਨਾਂ ਦਾ ਲੜਕਾ ਵਾ ਸਨਮਪ੍ਰੀਤ ਸਿੰਘ, ਉਮਰ ਉਹਦੀ ਹੈਗੀ 24-25 ਸਾਲ। ਉਹਨਾਂ ਦਾ ਕੁਝ ਦਿਨ ਪਹਿਲਾਂ ਜੰਡਿਆਲੇ ਦੇ ਅਜੇ ਵਿਰਕ ਨਾਂ ਦਾ ਮੁੰਡਾ ਵਾ, ਜਿਹਦੇ ਨਾਲ ਤਕਰਾਰ ਹੋਇਆ ਸੀਗਾ ਅਤੇ ਉਸ ਤੋਂ ਬਾਅਦ ਇਹਨਾਂ ਨੇ ਮੁੰਡੇ ਮੰਡੇ ਇਕੱਠੇ ਕੀਤੇ ਸੀ ਮੱਲੀਆਂ ਢਾਬੇ ਦੇ ਉੱਤੇ ਲੜਾਈ ਝਗੜਾ ਕਰਨ ਵਾਸਤੇ ਥੋੜ੍ਹੇ ਦਿਨ, 2-3 ਦਿਨ ਪਹਿਲਾਂ। ਉਹ ਦਿਨ ਮੋਹਤਬਰ ਵਿਅਕਤੀਆਂ ਨੇ ਵਿੱਚ ਪੈ ਕੇ ਅਤੇ ਇਹਨਾਂ ਨੂੰ ਹਟਾ ਕਰਾ ਦਿੱਤਾ। ਉਸ ਤੋਂ ਬਾਅਦ ਇਹਨਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਨਾਲ ਤਕਰਾਰਬਾਜ਼ੀ ਚੱਲ ਰਹੀ ਸੀਗੀ। ਅੱਜ ਉਹਨੇ ਉਹਨੂੰ ਮੈਸੇਜ ਕੀਤਾ ਵੀ ਤੂੰ ਚੰਗੀ ਨਹੀਂ ਕੀਤੀ, ਅਤੇ ਜਿਹੜਾ ਸਨਮਪ੍ਰੀਤ ਆ ਉਹਨੇ ਉਹਨੂੰ ਕਹਿ ਤਾ ਵੀ ਯਾਰ ਮੈਂ ਠੀਕ ਨਹੀਂ ਆ, ਮੈਂ ਬੈੱਡ 'ਤੇ ਆ, ਮੇਰੇ ਸੱਟ ਲੱਗੀ ਆ, ਤੂੰ ਜੋ ਕਰਨਾ ਮੈਨੂੰ ਠੀਕ ਹੋ ਲੈਣ ਦੇ, ਵੇਖ ਲਈ ਮੇਰੇ ਨਾਲ। ਇਸੇ ਗੱਲ ਤੋਂ ਗੁੱਸੇ 'ਚ ਆ ਕੇ ਅਤੇ ਉਹਨੇ ਅੱਜ ਉਹਨਾਂ ਦੇ ਬੂਹੇ ਅਗਾੜੀ ਜਿਹੜੇ ਆ ਫਾਇਰ ਕੀਤੇ ਆ ਅਤੇ ਅਸੀਂ ਪਰਿਵਾਰ ਨੂੰ ਬੁਲਾਇਆ ਵਾ। ਜੋ ਉਹ ਬਿਆਨ ਦੇਣਗੇ ਉਹਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਾਂਗੇ ਅਤੇ ਗ੍ਰਿਫਤਾਰ ਕਰਕੇ ਅਤੇ ਮੁਕੱਦਮੇ ਦੀ ਤਫਤੀਸ਼ ਮੁਕੰਮਲ ਕਰਕੇ ਇਹਦਾ ਜਲਦ ਤੋਂ ਜਲਦ ਜਿਹੜਾ ਵਾ ਕੋਰਟ ਦੇ ਵਿੱਚ ਅੰਤਮ ਫੈਸਲੇ ਲਈ ਰਿਪੋਰਟ ਪੇਸ਼ ਕੀਤੀ ਜਾਵੇਗੀ।
ਸਰ, ਕਿੰਨੇ ਰਾਉਂਡ ਚੱਲੇ?
ਸਰ, ਲੱਗਦਾ ਨਹੀਂ ਹੈ
ਕਿੰਨੇ ਰਾਉਂਡ ਚੱਲੇ? ਕਿੰਨੇ ਫਾਇਰ ਹੋਏ?
3 ਫਾਇਰ ਹੋਏ ਆ ਜੀ।
ਸਰ, ਲੱਗਦਾ ਨਹੀਂ ਹੈ ਕਿ ਬੱਚਿਆਂ ਨੂੰ ਜ਼ਿਆਦਾ ਖੁੱਲ੍ਹ ਮਿਲਦੀ ਜਾ ਰਹੀ ਹੈ, ਜ਼ਿਆਦਾ ਕ੍ਰਾਈਮ ਵੱਧਦਾ ਜਾ ਰਿਹਾ ਹੈ?
ਬਿਲਕੁਲ ਤੁਹਾਡੀ ਗੱਲ ਬਹੁਤ ਜ਼ਿਆਦਾ ਤੁਸੀਂ ਵੈਲਿਡ ਗੱਲ ਕੀਤੀ ਆ, ਬਹੁਤ ਜ਼ਿਆਦਾ ਵੈਲਿਡ ਗੱਲ ਕੀਤੀ ਤੁਸੀਂ। ਬੱਚਿਆਂ ਦੇ ਉੱਪਰ ਮਾਂ ਪਿਓ ਦਾ ਕੰਟਰੋਲ ਜਿਹੜਾ ਨਾ ਖਤਮ ਹੁੰਦਾ ਜਾ ਰਿਹਾ ਵਾ। ਦੇਖੋ, ਇਹ ਅੱਜ ਇਹ ਇਨਸੀਡੈਂਟ ਜਿਹੜਾ ਵਾ ਬਚਾਅ ਹੋ ਗਿਆ ਵਾ। ਜੇ ਬਾਹਰ ਲੜ ਪੈਂਦੇ ਬੱਚੇ ਤਾਂ ਫਿਰ ਇਹ ਕਿੰਨੇ ਬੱਚਿਆਂ ਦਾ ਨੁਕਸਾਨ ਹੋ ਸਕਦਾ ਸੀ। ਕਿਸੇ ਦੇ ਗੋਲੀ ਵੀ ਲੱਗ ਸਕਦੀ ਸੀ, ਕੋਈ ਮਰ ਵੀ ਸਕਦਾ ਸੀ, ਕੋਈ ਇੰਜਰਡ ਹੋ ਸਕਦਾ ਸੀ। ਅੱਜ ਕੱਲ੍ਹ ਇੱਕ ਇੱਕ ਬੱਚਾ ਲੋਕਾਂ ਦਾ, ਲੋਕੀ ਉਹਨੂੰ ਵੀ ਕੰਟਰੋਲ ਕਰਨ ਤੋਂ ਅਸਮਰੱਥ ਹੋ ਗਏ ਆ। ਪਤਾ ਨਹੀਂ ਕਿਉਂ ਬੱਚਿਆਂ ਨੂੰ ਇੰਨੀ ਇਹਨਾਂ ਨੇ ਖੁੱਲ੍ਹ ਦੇ ਦਿੱਤੀ ਆ ਕਿ ਤੁਸੀਂ ਜਿੱਧਰ ਮਰਜ਼ੀ ਜਾਓ ਆਓ। ਲਾਇਸੈਂਸੀ ਵੈਪਨ ਜਿਹੜੇ ਖੋਲ ਮਿਲੇ ਉਹ ਲਾਇਸੈਂਸੀ ਵੈਪਨ ਦੇ ਮਿਲੇ ਆ। ਇੱਥੋਂ ਤੁਸੀਂ ਹਿਸਾਬ ਲਾ ਲਓ ਕਿ ਜਿਹੜਾ ਲਾਇਸੈਂਸੀ ਵੈਪਨ ਲੈ ਕੇ, ਪੇਰੈਂਟਸ ਦਾ ਲਾਇਸੈਂਸੀ ਵੈਪਨ ਲੈ ਕੇ ਬੱਚੇ ਤੇ ਕੀ ਕਰਦੇ ਫਿਰਦੇ ਆ।
ਉਹ ਸਰ, ਇਹੀ ਸੀ ਨਾ, ਹਥਿਆਰਾਂ ਤੇ ਜਿਸ ਹਿਸਾਬ ਨਾਲ ਪਾਬੰਦੀ ਲੱਗਣੀ ਚਾਹੀਦੀ, ਜਿੱਦਾਂ ਕਿ ਇਹਨਾਂ ਦੇ ਆਪਣੇ ਕੰਟਰੋਲ 'ਚ ਹਥਿਆਰ ਨਹੀਂ ਰਹਿੰਦੇ ਕਿ ਬੱਚਿਆਂ ਦੇ ਹੱਥਾਂ ਵਿੱਚ ਲੈ ਕੇ ਘੁੰਮਦੇ ਫਿਰਦੇ ਰਹਿੰਦੇ ਇੱਥੇ ਵੀ ਮਤਲਬ ਕੋਈ।
ਬਿਲਕੁਲ, ਇਹ ਅਸੀਂ ਹੁਣ ਆਫਟਰ ਰਜਿਸਟ੍ਰੇਸ਼ਨ ਜਿਹੜੀ ਜਦੋਂ ਤਫਤੀਸ਼ ਕਰਾਂਗੇ, ਪੂਰੀ ਡੂੰਘਾਈ ਨਾਲ ਤਫਤੀਸ਼ ਕਰਕੇ, ਤੇ ਜਿਹੜਾ ਇਹ ਲਾਇਸੈਂਸੀ ਵੈਪਨ ਆ ਇਹਨੂੰ ਵੀ ਚੈੱਕ ਕਰਾਉਣ ਤੋਂ ਬਾਅਦ ਇਹਦਾ ਜਿਹੜਾ ਹੈਗਾ ਵਾ ਉੱਤੇ ਕਾਰਵਾਈ ਕੀਤੀ ਜਾਊਗੀ। ਉਹਦੇ ਪਿਓ 'ਤੇ ਵੀ ਪਤਾ ਲੱਗਾ ਵੀ ਉਹ ਜਿਹੜਾ ਅਜੇ ਆ ਵਿਰਕ, ਉਹਦਾ ਪਿਓ ਪਹਿਲਾਂ ਹੀ ਜਿਹੜਾ ਵਾ ਉਹ ਕਿਸੇ ਮੁਕੱਦਮੇ 'ਚ ਜੇਲ੍ਹ 'ਚ ਆ, ਤੇ ਹੋ ਸਕਦਾ ਵਾ ਕਿ ਪਿੱਛੋਂ ਉਹਨੇ ਉਹਦੇ ਜੇਲ੍ਹ 'ਚ ਜਾਣ ਤੋਂ ਬਾਅਦ ਫਾਇਦਾ ਉਠਾਇਆ ਹੋਵੇ ਇਸ ਗੱਲ ਦਾ। ਬਾਕੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਹਮਣੇ ਲਿਆਵਾਂਗੇ।
ਇਹ ਜਿਹੜੇ ਬੱਚੇ ਕ੍ਰਾਈਮ ਮਤਲਬ ਜ਼ਿਆਦਾ ਵੱਧ ਰਹੇ ਹੈਗੇ ਆ, ਇਹਨਾਂ ਵਾਸਤੇ ਕੀ ਕਰ ਰਹੀ ਪੁਲਿਸ?
ਮੇਰੀ ਤੇ ਇਹੋ ਹੀ ਰਿਕੁਐਸਟ ਆ ਸਾਰਿਆਂ ਨੂੰ ਵੀ ਇੱਕ ਤੇ ਹਥਿਆਰ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖੇ ਜਾਣ, ਦੂਸਰਾ ਬੱਚਿਆਂ ਦੀਆਂ ਜਿਹੜੀਆਂ ਐਕਟੀਵਿਟੀਜ਼ ਹੈਗੀਆਂ ਵਾ ਉਹ ਮਾਂ ਪਿਓ ਵਾਚ ਕਰੇ, ਉਹਨਾਂ ਦੀਆਂ ਯਾਰ ਦੋਸਤ ਜਿਹੜੇ ਉਹਨਾਂ ਦਾ ਬੈਕਗਰਾਊਂਡ ਚੈੱਕ ਕਰੇ ਵੀ ਉਹਨਾਂ ਦਾ ਕਿਸੇ ਮਾੜੇ ਬੰਦੇ ਨਾਲ, ਕ੍ਰਿਮੀਨਲ ਵਿਅਕਤੀ ਨਾਲ ਯਾਰੀ ਦੋਸਤੀ ਤੇ ਨਹੀਂ। ਅੱਜ ਕੱਲ੍ਹ ਬੱਚੇ ਆਪਣਾ ਟੌਰ ਬਣਾਉਣ ਦੀ ਖਾਤਰ ਬਿਨਾਂ ਵਜ੍ਹਾ ਜਿਹੜੀਆਂ ਵਾ ਉਹ ਵੈਪਨਸ ਦੇ ਨਾਲ ਫੋਟੋਆਂ ਪਾ ਦਿੰਦੇ ਆ, ਕ੍ਰਿਮੀਨਲਸ ਦੇ ਨਾਲ ਫੋਟੋਆਂ ਪਾ ਦਿੰਦੇ ਆ। ਮਤਲਬ ਇਹ ਚੀਜ਼ਾਂ ਠੀਕ ਨਹੀਂ ਹੈਗੀਆਂ, ਇਹ ਬੱਚਿਆਂ ਦੇ ਭਵਿੱਖ ਵਾਸਤੇ ਖਤਰਨਾਕ ਆ ਔਰ ਪੇਰੈਂਟਸ ਨੂੰ ਵੀ ਇਸ ਚੀਜ਼ ਬਾਰੇ ਜਿਹੜਾ ਪੂਰਾ ਖਿਆਲ ਰੱਖਣਾ ਚਾਹੀਦਾ ਵਾ।